ਚੌਂਕੀ ਤੋਂ ਤੇ ਬਿਲਕੁਲ ਛੱਡੋ, ਇਹ ਜਦੋਂ ਉੱਤੇ DSP SSP ਜੋ ਵੱਡੇ ਆਫੀਸਰ ਆ, ਉਹਨਾਂ ਦੇ ਕਹਿਣ ਤੇ ਸਾਰਾ ਕੁਝ ਹੁੰਦਾ, ਤੇ ਮੇਰੇ ਵਰਗੇ ਮੁਨਸ਼ੀ ਸਿਪਾਹੀ ਨੇ ਕਿਹਨੇ ਸੁਣਨਾ? ਜਦੋਂ ਉੱਤੋਂ ਮੈਨੂੰ ਆਰਡਰ ਆਊਗਾ ਵੀ ਤੂੰ ਨਹੀਂ ਜਾਣਾ ਵੀਰ ਕਿਤੇ, ਤੇ ਮੈਂ ਕਿੱਦਾਂ ਚੱਲ ਜੂੰਗਾ?
ਐਮਐਲਏ ਸਾਹਿਬਾਨ ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਕਹਿੰਦੇ ਆ, ਇੱਕ ਰੈਲੀ ਹੁੰਦੀ ਉਹਨਾਂ ਦੀ, ਉਹ ਕਹਿੰਦੇ ਪ੍ਰਸ਼ਾਸਨ ਹੀ ਨਸ਼ਾ ਵਿਕਾ ਰਿਹਾ। ਫਿਰ ਸੱਚਾਈ ਇਹਦੇ ਵਿੱਚ ਕੁਛ ਲੱਗ?
ਇਹਦੇ 'ਚ ਵੀਰ ਜੀ ਬਿਲਕੁਲ ਸੱਚ ਆ, ਕਿਉਂਕਿ ਜਿੰਨੀ ਇਹਨਾਂ ਨੂੰ ਆਮਦਨ ਨਸ਼ੇ ਤੋਂ ਹੋਣ ਡਈ ਆ, ਉਨੀ ਹੋਰ ਕਿਸੇ ਚੀਜ਼ ਤੋਂ ਨਹੀਂ ਹੋਣ ਡਈ। ਰੇਤਾ, ਬਜਰੀ, ਸੀਮੈਂਟ ਸਾਰੀਆਂ ਚੀਜ਼ਾਂ ਦੀ ਬਲੈਕ ਚੱਲਣ ਡਈ ਅੱਜ ਕੱਲ੍ਹ। ਕੋਈ ਕਹਿ ਰਿਹਾ ਨਾ ਵੀ ਆਮ ਪਾਰਟੀ ਬਿਲਕੁਲ ਸਹੀ ਕੰਮ ਕਰ ਰਹੇ ਆ, ਕੋਈ ਇਹਦੇ ਵਿੱਚ ਬਲੈਕ ਨਹੀਂ ਹੋ ਰਹੀ, ਕੋਈ ਚੱਕਰ ਨਹੀਂ ਹੋਣ ਡਿਆ। ਵੀਰ ਜੀ, ਹਰ ਇੱਕ ਚੀਜ਼ ਤੇ ਹੋਣ ਡਈ ਆ।
ਦੋ ਕੁ ਸਾਲ ਦੇ ਵਿੱਚ ਕੀ ਲੱਗਦਾ, ਦੋ ਸਾਲਾਂ ਦੇ ਵਿੱਚ ਕਿਹੜਾ ਮਾੜਾ ਕੰਮ ਕਰਤਾ? ਬਾਨਵੇਂ ਵਿਧਾਇਕ ਦਿੱਤੇ ਸੀ ਤੇ ਹੁਣ ਕਿਹੜਾ ਨੁਕਸਾਨ ਹੋਇਆ ਪੰਜਾਬ?
ਵੇਖੋ, ਇੱਕ ਨਾ ਆਪ ਸਾਰੀ ਸੰਗਤ ਨੂੰ ਪਤਾ, ਜੋ ਪਹਿਲਾਂ ਆਪਾਂ ਪਾਰਟੀਆਂ ਚੁਣੀਆਂ ਸੀ ਉਹਨਾਂ ਤੋਂ ਆਪਾਂ ਕਾਫੀ ਨਿਰਾਸ਼ ਹੋ ਚੁੱਕੇ ਹਾਂ। ਤੀਜੀ ਪਾਰਟੀ ਆਈ, ਲੋਕਾਂ ਨੇ ਇੱਕ ਤਰਫਾ ਹੀ ਕੰਮ ਕਰਕੇ ਇਹਨਾਂ ਤੇ ਯਕੀਨ ਕੀਤਾ, ਪਰ ਇਹਨਾਂ ਨੇ ਬਹੁਤ ਜਲਦੀ ਆਪਣਾ ਰਿਜ਼ਲਟ ਦਿੱਤਾ ਵੀ ਅਸੀਂ ਕਿੱਡੀ ਕਰਤੂਤ ਦੇ ਮਾਲਕ ਹਾਂ। ਇਹਨਾਂ
ਪਿਛਲੀ ਵਾਰੀ ਪਿਛਲੀ ਵਾਰੀ ਇੱਥੋਂ ਬੀਬੀ ਖਾਲੜਾ ਜੀ ਹਾਰੇ ਸੀ। ਪੰਥਕ ਹਲਕਾ ਕਹਿ ਹੋਣ ਦੇ ਨਾਤੇ ਬੀਬੀ ਜਗੀਰ ਕੌਰ ਵੀ ਹਾਰ ਗਏ, ਬੀਬੀ ਖਾਲੜਾ, ਪਰਮਜੀਤ ਖਾਲੜਾ ਵੀ ਹਾਰੇ ਤੇ ਇੱਥੋਂ ਕਾਂਗਰਸ ਦਾ ਦਾਅਵੇਦਾਰੀ ਮਜ਼ਬੂਤੀ ਨਾਲ ਦਾਅਵੇਦਾਰੀ ਹੋਈ। ਇਸ ਵਾਰ ਵੀ ਕੁਲਬੀਰ ਸਿੰਘ ਜੀਰਾ ਕਹਿ ਰਹੇ, ਕਹਿੰਦੇ ਮੈਂ ਵੀ ਪੰਥਕ ਆ, ਕਹਿੰਦੇ ਜਿੱਤੂਗਾ ਕਹਿੰਦੇ ਇੱਥੋਂ।
ਵੇਖੋ, ਇਹ ਇੱਕ ਧਰਤੀ ਆ ਨਾ ਜਿਹੜੀ ਮਾਝੇ ਦੀ, ਪੰਜਾਬ ਸਾਰਿਆਂ ਨੂੰ ਬੜੀ ਮਹਾਨਤਾ ਦਿੱਤੀ ਆ ਵੀ ਇਹ ਗੁਰੂ ਪੀਰਾਂ ਦੀ ਧਰਤੀ ਆ, ਪਰ ਪੰਜਾਬ ਦੇ ਵਿੱਚੋਂ ਕਿਤੇ ਨਾ ਕਿਤੇ ਗੁਰੂ ਸਾਹਿਬਾਂ ਨੇ ਮਾਝੇ ਨੂੰ ਜ਼ਿਆਦਾ ਵਡਿਆਈ ਦਿੱਤੀ ਆ। ਮਾਝੇ ਦੇ ਵਿੱਚੋਂ ਇਲਾਕਾ ਖਡੂਰ ਸਾਹਿਬ, ਖਡੂਰ ਸਾਹਿਬ ਦੇ ਇਲਾਕੇ ਤੋਂ ਜ਼ਿਲ੍ਹਾ ਤਰਨਤਾਰਨ, ਤਰਨਤਾਰਨ ਤੋਂ ਜ਼ਿਲ੍ਹਾ ਪੱਟੀ ਜੋ ਏਰੀਆ ਵਾ, ਇਹ ਸਾਰੇ ਨਿਧੜਕ ਯੋਧੇ ਸੂਰਮੇ ਇਸ ਧਰਤੀ ਤੇ ਜੰਮੇ ਆ। ਮਹਾਰਾਜ ਨੇ ਐਡੀ ਕਿਰਪਾ ਕੀਤੀ ਵੀ ਉਦੋਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਜਦੋਂ ਬਣੇ ਸੀ, ਜੇਲ੍ਹ ਦੇ ਵਿੱਚੋਂ ਆਪਾਂ ਉਹਨਾਂ ਨੂੰ ਛੁਡਾਇਆ ਸੀ, ਉਦੋਂ ਵੀ ਇਸੇ ਲੋਕਾਂ ਨੇ, ਇਸੇ ਪਬਲਿਕ ਨੇ ਜਿਤਾ ਕੇ ਉਹਨਾਂ ਨੂੰ ਇੱਥੇ ਲਿਆਂਦਾ ਸੀ ਮਾਝੇ ਨੂੰ।
ਇਤਿਹਾਸ ਦੁਹਰਾਊਗਾ ਮਾਝਾ, ਇਤਿਹਾਸ ਇਹ ਪੰਥਕ ਸੀਟ ਦੁਹਰਾਊਗੀ, ਕਿਉਂਕਿ ਬੀਬੀ ਖਾਲੜਾ ਦੇ ਉਦਾਹਰਣ, ਅੱਜ ਬੀਬੀ ਖਾਲੜਾ ਨੇ ਸਵੇਰੇ ਕਿਹਾ, Akaal Channel ਤੇ ਵੀ ਗੱਲਬਾਤ ਹੋਈ ਸੀ ਮੇਰੇ ਨਾਲ, ਕਹਿੰਦੇ ਵੇਖਿਓ ਦੋ ਹਜ਼ਾਰ ਉੱਨੀ ਵਾਲੇ ਖਡੂਰ ਸਾਹਿਬ ਵਾਲੇ ਦੋ ਹਜ਼ਾਰ ਉੱਨੀ ਵਾਲੀ ਗਲਤੀ ਨਾ ਕਰ ਲਿਓ। ਕੀ ਲੱਗਦਾ ਤੁਹਾਨੂੰ?
ਜੀ ਨੂੰ ਦੱਸਦਾ,
ਇਹਦੀ ਅੰਦਰ ਆ ਪੰਥਕ ਸੀਟ ਬਣ ਜਾਣੀ ਆ। ਕਿਉਂ ਕੌਮ ਬਦਲੇ ਲੜਨ ਡਿਆ, ਉਹ ਕੌਮ ਦੀ ਗੱਲ ਕਰਨ ਡਿਆ ਵਾ।
ਪਰ ਬੀਬੀ ਖਾਲੜਾ ਵੀ ਕੌਮ ਵਾਸਤੇ ਲੜਦੇ ਸੀ ਨਾ,
ਬੇਨਤੀ ਸੁਣੋ ਨਾ, ਉਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਵੀਰ ਜੀ ਇਹ ਬੇਨਤੀ ਸੀ, ਬੀਬੀ ਖਾਲੜਾ ਦੀ ਬਹੁਤ ਵੱਡੀ ਕੁਰਬਾਨੀ, ਉਹਨਾਂ ਦੇ ਪਿਤਾ ਜੀ, ਘਰ ਵਾਲਿਆਂ ਦੀ, ਉਹਨਾਂ ਦੀ ਬਹੁਤ ਵੱਡੀ ਜ਼ਿਆਦਾ ਕੁਰਬਾਨੀ ਆ ਜੋ ਕੌਮ ਲਈ ਉਹਨਾਂ ਨੇ ਕੀਤਾ। ਪਰ ਉਹ ਸਮਾਂ ਕਿਤੇ ਨਾ ਕਿਤੇ ਬੀਬੀ ਖਾਲੜਾ ਬਾਰੇ ਆਪਣੀ ਪਬਲਿਕ ਨੂੰ ਨਹੀਂ ਸੀ ਪਤਾ, ਬਿਲਕੁਲ ਨਹੀਂ ਸੀ ਜਾਣਦੀ।
ਨੌਜਵਾਨੀ ਨਹੀਂ ਸੀ ਜਾਣਦੀ।
ਉਹ ਜਦੋਂ ਆਏ ਆ ਇਲੈਕਸ਼ਨ ਦੇ ਵਿੱਚ ਫੇਰ ਥੋੜਾ ਉਹਨਾਂ ਦਾ ਪਤਾ ਲੱਗਾ, ਉਹ ਸਮਾਂ ਬਹੁਤ ਥੋੜਾ ਸੀ ਆਪਣੇ ਕੋਲ।
ਇਸ ਚੀਜ਼ ਦਾ ਫਾਇਦਾ ਮਿਲੂ ਅੰਮ੍ਰਿਤਪਾਲ ਸਿੰਘ ਨੂੰ, ਘਰ ਘਰ ਜਾਣਦੇ ਲੋਕ, ਕੀ ਲੱਗਦਾ ਤੁਹਾਨੂੰ?
ਦੇਖੋ, ਮੈਂ ਤਾਂ ਇਹ ਚਾਹੁੰਦਾ ਚਾਹੀਦਾ ਆਪਣੇ ਆਂਢ ਗੁਆਂਢ, ਸੱਜਣ ਮਿੱਤਰ, ਰਿਸ਼ਤੇਦਾਰ, ਦੁਕਾਨ ਤੇ ਵੀ ਜਾਂਦੇ ਕਿਤੇ, ਉਹਨਾਂ ਨੂੰ ਕਹਿਣਾ ਚਾਹੀਦਾ ਵੀ ਆਪਾਂ ਵੋਟਾਂ ਪਾਈਏ, ਭਾਈ ਅੰਮ੍ਰਿਤਪਾਲ ਨੂੰ ਸਦਾਈਏ। ਹੁਣ ਭਾਈ ਅੰਮ੍ਰਿਤਪਾਲ ਸਿੰਘ ਦਾ ਇੱਕ ਚਿਹਰਾ ਵਾ ਜੋ ਪੰਜਾਬ ਕੀ ਹੈ ਹਿੰਦੁਸਤਾਨ, ਸਾਰੇ ਵਰਲਡ ਤੱਕ ਚਿਹਰਾ ਵਾ। ਇਹਦੀ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਮਾਈ ਧੀ ਸਾਰਿਆਂ ਨੂੰ ਪਤਾ ਵਾ। ਤੇ ਉਹ ਚੀਜ਼ ਦਾ ਬਹੁਤ ਵੱਡਾ ਆਪਾਂ ਨੂੰ ਫਾਇਦਾ ਹੋਣਾ ਵਾ ਕਿ ਜਦੋਂ ਇਹ ਚਿਹਰਾ ਲਾਣਾ। ਬੀਬੀ ਖਾਲੜਾ ਇਸੇ ਚੀਜ਼ ਦੇ ਵਿੱਚ ਕਿਤੇ ਨਾ ਕਿਤੇ ਹਾਰ ਗਏ ਆ ਵੀ ਉਹਨਾਂ ਦਾ ਥੋੜਾ ਪਤਾ ਨਹੀਂ ਸੀ ਪਬਲਿਕ ਨੂੰ।